ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਆਪ ਸਭ ਦਾ ਤੁਹਾਡੇ ਆਪਣੇ ਚੈਨਲ AjR gallery ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਗੱਲ ਕਰਾਂਗੇ ਕਿ ਆਪਣੇ ਆਪ ਵਿੱਚ ਖੁਸ਼ ਅਤੇ ਆਪਣੀ ਮਾਨਸਿਕ ਸਥਿਤੀ ਨੂੰ ਕਿਵੇਂ ਮਜ਼ਬੂਤ ਬਣਾ ਕੇ ਰੱਖਿਆ ਜਾ ਸਕੇ। ਸੋ ਕਈ ਵਾਰੀ ਸਾਡਾ ਮਨ ਨਾ ਬਿਨਾਂ ਕਿਸੇ ਗੱਲ ਤੋਂ ਉਦਾਸ ਜਿਹਾ ਰਹਿਣ ਲੱਗ ਜਾਂਦਾ। ਅਸੀਂ ਜ਼ਰੂਰਤ ਤੋਂ ਜ਼ਿਆਦਾ ਸੋਚਦੇ ਹਾਂ। ਜਦੋਂ ਸਾਡਾ ਧਿਆਨ ਇੱਕ ਹੀ ਗੱਲ ਵੱਲ ਚਲਾ ਜਾਂਦਾ ਤਾਂ ਬਾਰ-ਬਾਰ ਮਨ ਵਿੱਚ ਉਹੀ ਥੋਟ ਆਉਣ ਲੱਗਦਾ ਹੈ। ਆਪਾਂ ਉਸੇ ਗੱਲ ਬਾਰੇ ਬਾਰ-ਬਾਰ ਸੋਚਦੇ ਰਹਿੰਦੇ ਹਾਂ। ਜਿਵੇਂ ਘਰ ਵਿੱਚ ਕੋਈ ਸਮਾਨ ਪਿਆ ਹੁੰਦਾ ਹੈ ਨਾ, ਉਸ ਨੂੰ ਆਪਾਂ ਇਸ ਇੱਕ ਜਗ੍ਹਾ ਤੋਂ ਚੁੱਕ ਕੇ ਦੂਜੀ ਜਗ੍ਹਾ 'ਤੇ ਰੱਖ ਦਿੰਦੇ ਹਾਂ ਤਾਂ ਘਰ ਦਾ ਉਹ ਕੋਰਨਰ ਹੀ ਵਧੀਆ ਲੱਗਣ ਲੱਗ ਪੈਂਦਾ। ਇਸੇ ਤਰ੍ਹਾਂ ਹੀ ਸਾਡਾ ਮਨ ਹੈ। ਇਸੇ ਤਰ੍ਹਾਂ ਮਨ ਵਿੱਚੋਂ ਕੁਝ ਖਿਆਲ ਬਾਹਰ ਕੱਢਣ ਦੀ ਜ਼ਰੂਰਤ ਹੁੰਦੀ ਹੈ ਅਤੇ ਜਿਉਂ-ਜਿਉਂ ਅਸੀਂ ਚੰਗਾ ਸੋਚਾਂਗੇ, ਆਟੋਮੈਟਿਕਲੀ ਸਾਡੇ ਅੰਦਰ ਪੋਜ਼ੀਟਿਵਿਟੀ ਆਏਗੀ। ਆਪਾਂ ਚੰਗਾ ਸੋਚਾਂਗੇ ਤਾਂ ਸਾਨੂੰ ਖੁਦ ਵਿੱਚ ਐਨਰਜੀ ਮਹਿਸੂਸ ਹੋਣ ਲੱਗ ਜਾਏਗੀ। ਜ਼ਿੰਦਗੀ ਇੱਕ ਅਜਿਹਾ ਸਫ਼ਰ ਹੈ ਜਿਸ ਵਿੱਚ ਉਤਾਰ ਚੜ੍ਹਾਵ ਤਾਂ ਚੱਲਦੇ ਹੀ ਰਹਿੰਦੇ ਹਨ। ਜੇਕਰ ਅੱਜ ਸਮਾਂ ਚੰਗਾ ਹੈ ਤਾਂ ਸਾਨੂੰ ਪਤਾ ਨਹੀਂ ਸਾਡਾ ਆਉਣ ਵਾਲਾ ਸਮਾਂ ਕਿਵੇਂ ਦਾ ਹੋਵੇਗਾ। ਜਦੋਂ ਵੀ ਕੋਈ ਮੁਸ਼ਕਲ ਜਾਂ ਔਖੀ ਘੜੀ ਆਉਂਦੀ ਹੈ ਤਾਂ ਉਸ ਸਿਚੁਏਸ਼ਨ ਨੂੰ ਬੜੀ ਹਿੰਮਤ ਨਾਲ ਫੇਸ ਕਰਨਾ ਚਾਹੀਦਾ ਹੈ, ਕਿਉਂਕਿ ਸਮਾਂ ਇਕਸਾਰ ਨਹੀਂ ਰਹਿੰਦਾ, ਸਮੇਂ ਨੇ ਆਪਣੀ ਚਾਲ ਚੱਲਦੇ ਹੀ ਰਹਿਣਾ ਹੈ। ਸੋ ਅੱਜ ਦੇ ਸਮੇਂ ਵਿੱਚ ਉਹੀ ਇਨਸਾਨ ਸਫਲ ਹੈ ਜਿਹੜਾ ਹਰ ਮੁਸ਼ਕਲ, ਪਰੇਸ਼ਾਨੀ ਦਾ ਡਟ ਕੇ ਮੁਕਾਬਲਾ ਕਰਦਾ ਹੈ। ਸੋ ਜਦੋਂ ਵੀ ਤੁਹਾਨੂੰ ਇਕੱਲਾਪਣ ਲੱਗੇ ਜਾਂ ਲੱਗੇ ਕਿ ਮੇਰਾ ਮਨ ਉਦਾਸ ਹੈ, ਉਸ ਟਾਈਮ ਗੁਰਬਾਣੀ ਪੜ੍ਹੋ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰੋ, ਕੁਛ ਚੰਗੇ ਰਾਈਟਰਸ ਦੀਆਂ ਬੁੱਕ ਕਿਤਾਬਾਂ ਪੜ੍ਹ ਲਓ, ਆਟੋਮੈਟਿਕਲੀ ਸਾਡੀ ਸੋਚ ਚੇਂਜ ਹੋ ਜਾਵੇਗੀ। ਜਿੰਨਾ ਅਸੀਂ ਚੰਗਾ ਸੋਚਾਂਗੇ, ਚੰਗੇ ਵਿਚਾਰ ਮਨ 'ਚ ਲਿਆਵਾਂਗੇ, ਓਨੀ ਹੀ ਸਾਡੀ ਸੋਚ ਪੋਜ਼ੀਟਿਵ ਹੁੰਦੀ ਹੈ। ਜੇਕਰ ਅਸੀਂ ਮਨ ਵਿੱਚ ਨੈਗੇਟਿਵ ਥੋਟ ਸੋਚਦੇ ਰਵਾਂਗੇ, ਹਾਏ ਪਤਾ ਨਹੀਂ ਹੁਣ ਕੀ ਹੋਊਗਾ, ਆਉਣ ਵਾਲਾ ਸਮਾਂ ਕਿੱਦਾਂ ਦਾ ਹੋਵੇਗਾ, ਇਸ ਸੋਚ ਦੇ ਨਾਲ ਨਾ ਅਸੀਂ ਆਪਣਾ ਜੋ ਪ੍ਰੈਜ਼ੈਂਟ ਸਮਾਂ ਨਾ ਉਸਨੂੰ ਵੀ ਬਰਬਾਦ ਕਰਦੇ ਹਾਂ। ਇਹ ਤਾਂ ਸਾਨੂੰ ਕਿਸੇ ਨੂੰ ਵੀ ਨਹੀਂ ਪਤਾ ਕਿ ਸਾਡਾ ਆਉਣ ਵਾਲਾ ਸਮਾਂ ਕਿਵੇਂ ਦਾ ਹੋਵੇਗਾ। ਜੋ ਟਾਈਮ ਲੰਘ ਗਿਆ ਉਹ ਦੁਬਾਰਾ ਤਾਂ ਨਹੀਂ ਆਉਣਾ, ਉਸ ਬਾਰੇ ਸੋਚਣ ਦਾ ਕੋਈ ਫਾਇਦਾ ਹੀ ਨਹੀਂ। ਸੋ ਹਮੇਸ਼ਾ ਹੀ ਆਪਣੇ ਪ੍ਰੈਜ਼ੈਂਟ ਵਿੱਚ ਜੀਣਾ ਚਾਹੀਦਾ ਹੈ।
ਸੋ ਜ਼ਿੰਦਗੀ ਨੂੰ ਸਫਲ ਅਤੇ ਸੁਚੱਜਾ ਬਣਾਉਣ ਲਈ ਸਮੇਂ ਦਾ ਸਹੀ ਉਪਯੋਗ ਕਰਨਾ ਚਾਹੀਦਾ ਹੈ। ਜੋ ਵਿਅਕਤੀ ਸਮੇਂ ਦੀ ਕਦਰ ਕਰਦਾ ਹੈ, ਸਮਾਂ ਉਸ ਦੀ ਕਦਰ ਕਰਦਾ ਹੈ। ਸੋ ਕਈ ਵਾਰ ਅਸੀਂ ਸੋਚਦੇ ਹਾਂ ਨਾ ਵੀ ਹਾਂ ਵੀ ਆਪਾਂ ਲਾਈਫ ਵਿੱਚ ਇਕੱਲੇ ਕੁਛ ਨਹੀਂ ਕਰ ਸਕਦੇ, ਸਾਡਾ ਤਾਂ ਕੋਈ ਖਾਸ ਇਨਸਾਨ ਆ ਸਾਡੀ ਲਾਈਫ 'ਚ, ਸਾਡਾ ਤਾਂ ਉਸ ਬਗੈਰ ਸਰਦਾ ਹੀ ਨਹੀਂ। ਉਹ ਇਨਸਾਨ ਵੀ ਸਾਡੀ ਇਸ ਮਜਬੂਰੀ ਦਾ ਫਾਇਦਾ ਉਠਾਉਂਦਾ ਹੈ। ਉਸਨੂੰ ਵੀ ਲੱਗਦਾ ਹੈ ਕਿ ਹਾਂ, ਇਹ ਮੇਰੇ ਬਗੈਰ ਰਹਿ ਨਹੀਂ ਸਕਦੀ ਜਾਂ ਰਹਿ ਨਹੀਂ ਸਕਦਾ। ਆਪਾਂ ਜ਼ਿਆਦਾ ਜਦੋਂ ਇੱਕ ਬੰਦੇ 'ਤੇ ਡਿਪੈਂਡ ਹੋ ਜਾਂਦੇ ਹਾਂ ਨਾ, ਤਾਂ ਅਸੀਂ ਆਪਣੇ ਆਪ ਨੂੰ ਹੀ ਕਮਜ਼ੋਰ ਬਣਾਉਂਦੇ ਹਾਂ। ਅਗਲਾ ਬੰਦਾ ਵੀ ਸੋਚਦਾ ਹੈ ਕਿ ਇਹ ਤਾਂ ਮੇਰੇ 'ਤੇ ਹੀ ਡਿਪੈਂਡ ਆ, ਆਪਣੇ ਆਪ ਤਾਂ ਕੁਝ ਕਰ ਹੀ ਨਹੀਂ ਸਕਦਾ ਜਾਂ ਕਰ ਨਹੀਂ ਸਕਦੀ। ਸੋ ਇਸੇ ਗੱਲ ਦਾ ਫਾਇਦਾ ਉਠਾਉਂਦਾ ਹੈ। ਸੋ ਕਈ ਵਾਰੀ ਲਾਈਫ 'ਚ ਇੱਦਾਂ ਦੀ ਸਿਚੁਏਸ਼ਨ ਆਉਂਦੀ ਹੈ, ਸਾਨੂੰ ਇਕੱਲੇ ਵੀ ਰਹਿਣਾ ਪੈਂਦਾ ਹੈ, ਇਕੱਲੇ ਬਾਹਰ ਕੰਮ ਵੀ ਕਰਨਾ ਪੈਂਦਾ ਹੈ, ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਸੋ ਜਿੰਨਾ ਅਸੀਂ ਆਪਣੇ ਮਨ ਨੂੰ ਮਜ਼ਬੂਤ ਬਣਾਵਾਂਗੇ, ਆਪਣੀ ਮਾਨਸਿਕ ਸਥਿਤੀ ਨੂੰ ਸਟਰੋਂਗ ਬਣਾਵਾਂਗੇ, ਓਨਾ ਹੀ ਅਸੀਂ ਉਹਨਾਂ ਕੰਡੀਸ਼ਨਾਂ ਦਾ ਵਿੱਚ ਆਪਣੇ ਆਪ ਨੂੰ ਸੰਭਾਲ ਪਾਵਾਂਗੇ, ਕਦੀ ਡੋਲਾਂਗੇ ਨਹੀਂ। ਲਾਈਫ ਵਿੱਚ ਕਦੇ ਵੀ ਕਿਸੇ ਇੱਕ ਇਨਸਾਨ 'ਤੇ ਡਿਪੈਂਡ ਨਾ ਰਹੋ। ਮੇਰਾ ਖੁਦ ਦਾ ਮੰਨਣਾ ਹੈ ਕਿ ਲਾਈਫ 'ਚ ਇੰਡੀਪੈਂਡੈਂਟ ਬਣੋ। ਜਿੰਨੀ ਦੇਰ ਤੱਕ ਅਸੀਂ ਖੁਦ ਇੰਡੀਪੈਂਡੈਂਟ ਨਹੀਂ ਬਣਦੇ, ਅਸੀਂ ਸਫਲ ਨਹੀਂ ਹਾਂ। ਮੈਂ ਵੀ ਆਪਣੀ ਲਾਈਫ ਦਾ ਬਹੁਤ ਸਾਰਾ ਟਾਈਮ ਇੱਦਾਂ ਹੀ ਗਵਾਇਆ, ਇਹਨਾਂ ਫਾਲਤੂ ਦੀਆਂ ਸੋਚਾਂ ਸੋਚ ਸੋਚ ਕੇ। ਬਹੁਤ ਕੁਛ ਜੋ ਟਾਈਮ ਲੰਘ ਗਿਆ, ਹੁਣ ਵਾਪਸ ਤਾਂ ਉਹ ਆ ਨਹੀਂ ਸਕਦਾ। ਸੋ ਜਿਹੜਾ ਟਾਈਮ ਸਾਡੇ ਕੋਲ ਹੈ, ਉਸਦੀ ਸਹੀ ਵਰਤੋਂ ਕਰੀਏ, ਚੰਗਾ ਖਾਈਏ ਪੀਏ, ਚੰਗਾ ਸੋਚੀਏ, ਚੰਗੇ ਵਿਚਾਰ ਆਪਣੇ ਮਨ 'ਚ ਲਿਆਈਏ। ਸਵੇਰੇ ਉੱਠਦੇ ਹੀ ਜਦੋਂ ਅਸੀਂ ਚੰਗਾ ਸੋਚਦੇ ਹਾਂ ਤਾਂ ਆਟੋਮੈਟਿਕਲੀ ਸਾਡਾ ਦਿਨ ਵਧੀਆ ਲੰਘਦਾ ਹੈ। ਅਸੀਂ ਸਵੇਰੇ ਉੱਠ ਕੇ ਚਲੋ ਜਦੋਂ ਅਸੀਂ ਕੁਛ ਨੈਗੇਟਿਵ ਸੋਚ ਲੈਂਦੇ ਹਾਂ ਜਾਂ ਨੈਗੇਟਿਵ ਥੋਟ ਆ ਜਾਂਦਾ, ਤਾਂ ਸਾਡਾ ਸਾਰਾ ਦਿਨ ਹੀ ਖਰਾਬ ਜਾਂਦਾ ਹੈ। ਸੋ ਸਵੇਰੇ ਉੱਠਦੇ ਸਾਰ ਹੀ ਚੰਗੇ ਥੋਟ ਆਪਣੇ ਮਨ 'ਚ ਲਿਆਓ, ਪਰਮਾਤਮਾ ਦੇ ਨਾਮ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰੋ, ਤੁਹਾਡਾ ਦਿਨ ਆਪਣੇ ਆਪ ਹੀ ਵਧੀਆ ਲੰਘੇਗਾ। ਆਪਣੇ ਬੱਚਿਆਂ ਨੂੰ ਟਾਈਮ ਦਿਓ, ਆਪਣੇ ਆਪ ਨੂੰ ਟਾਈਮ ਦਿਓ। ਜਦੋਂ ਤੁਸੀਂ ਵਿਹਲੇ ਬੈਠੇ ਹੋ, ਆਪਣੇ ਆਪ ਨਾਲ ਗੱਲਾਂ ਕਰੋ, ਆਪਣੇ ਅੰਦਰ ਨੂੰ ਫਰੋਲੋ ਅਤੇ ਵੇਖੋ ਕਿ ਮੈਂ ਲਾਈਫ 'ਚ ਕੀ ਕੀਤਾ ਅਤੇ ਕੀ ਨਹੀਂ ਕੀਤਾ। ਜੋ ਮੈਂ ਨਹੀਂ ਕਰ ਸਕਿਆ, ਉਸਨੂੰ ਕਰਨ ਦੀ ਕੋਸ਼ਿਸ਼ ਕਰਾਂ। ਆਟੋਮੈਟਿਕਲੀ ਤੁਹਾਡੇ ਮਨ ਵਿੱਚ ਪੋਜ਼ੀਟਿਵ ਐਨਰਜੀ ਆਵੇਗੀ। ਜਿੰਨਾ ਅਸੀਂ ਪੋਜ਼ੀਟਿਵ ਸੋਚਾਂਗੇ, ਓਨੇ ਹੀ ਚੰਗੇ ਵਿਚਾਰ ਆਉਣਗੇ, ਅਸੀਂ ਆਪਣੇ ਜੀਵਨ ਨੂੰ ਹੋਰ ਸੁਚੱਜਾ ਬਣਾ ਸਕਾਂਗੇ।
ਸੋ ਜ਼ਿੰਦਗੀ ਨੂੰ ਜਿਊਣਾ ਸਿੱਖੋ, ਨਾ ਕਿ ਦਿਨ ਕੱਟਣੇ ਸਿੱਖੋ। ਜ਼ਿੰਦਗੀ ਬਹੁਤ ਸੋਹਣੀ ਹੈ। ਜ਼ਿੰਦਗੀ ਪਰਮਾਤਮਾ ਦੁਆਰਾ ਦਿੱਤਾ ਗਿਆ ਸਭ ਤੋਂ ਸੋਹਣਾ ਤੋਹਫ਼ਾ ਹੈ। ਇਸ ਨੂੰ ਅਸੀਂ ਹੋਰ ਸੁਹਾਵਣਾ ਬਣਾ ਸਕਦੇ ਹਾਂ ਚੰਗੇ ਵਿਚਾਰ, ਚੰਗੀ ਸੋਚ, ਚੰਗੇ ਕੰਮਾਂ ਨਾਲ। ਸਵੇਰੇ ਜਦੋਂ ਤੁਸੀਂ ਆਪਣੇ ਘਰੋਂ ਕੋਈ ਕੰਮ ਕਰਨ ਲਈ ਨਿਕਲਦੇ ਹੋ ਜਾਂ ਡਿਊਟੀ 'ਤੇ ਜਾਂਦੇ ਹੋ, ਤਾਂ ਇੱਕ ਵਾਰੀ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਜ਼ਰੂਰ ਵੇਖੋ ਅਤੇ ਆਪਣੇ ਆਪ ਨਾਲ ਹਾਈ ਫਾਈ ਜ਼ਰੂਰ ਕਰਕੇ ਜਾਓ। ਤੁਸੀਂ ਖੁਦ ਵੇਖੋਗੇ ਕਿ ਤੁਹਾਡਾ ਦਿਨ ਕਿੰਨਾ ਵਧੀਆ ਲੰਘਿਆ। ਤੁਸੀਂ ਘਰੋਂ ਜਿਵੇਂ ਦੀ ਐਨਰਜੀ ਲੈ ਕੇ ਜਾਂਦੇ ਹੋ ਨਾ, ਜੇ ਤੁਸੀਂ ਪੋਜ਼ੀਟਿਵ ਐਨਰਜੀ ਲੈ ਕੇ ਘਰੋਂ ਨਿਕਲਦੇ ਹੋ ਤਾਂ ਤੁਹਾਡਾ ਦਿਨ ਵਧੀਆ ਲੰਘੇਗਾ। ਜੇ ਤੁਸੀਂ ਘਰੋਂ ਹੀ ਡਿਪਰੈਸ ਹੋ ਕੇ ਜਾਂ ਨੈਗੇਟਿਵ ਥੋਟ ਲੈ ਕੇ ਜਾਓਗੇ ਤਾਂ ਤੁਹਾਡਾ ਸਾਰਾ ਦਿਨ ਵੀ ਉਵੇਂ ਦਾ ਹੀ ਲੰਘੇਗਾ। ਸੋ ਇਹ ਤੁਹਾਡੇ 'ਤੇ ਡਿਪੈਂਡ ਹੈ ਕਿ ਤੁਸੀਂ ਆਪਣੇ ਘਰੋਂ ਨਿਕਲਦੇ ਸਮੇਂ ਕਿਵੇਂ ਦੀ ਐਨਰਜੀ ਲੈ ਕੇ ਜਾ ਰਹੇ ਹੋ। ਸੋ ਹਮੇਸ਼ਾ ਹੀ ਉੱਠਦਿਆਂ ਬਹਿੰਦਿਆਂ ਪਰਮਾਤਮਾ ਦਾ ਸ਼ੁਕਰਾਨਾ ਕਰੋ, ਉਸ ਵਾਹਿਗੁਰੂ ਦਾ ਲੱਖ ਵਾਰੀ ਸ਼ੁਕਰਾਨਾ ਕਰੋ। ਸੱਚੇ ਪਾਤਸ਼ਾਹ, ਆਪ ਦੀ ਮਿਹਰ ਨਾਲ ਰਾਤ ਗੁਜ਼ਰੀ ਹੈ, ਦਿਨ ਚੜ੍ਹਿਆ ਹੈ। ਸੱਚੇ ਪਾਤਸ਼ਾਹ ਜੀ, ਬਹੁਤ ਵਧੀਆ ਲੰਘਾਉਣਾ, ਆਪਣੀ ਮਿਹਰ ਇੱਦਾਂ ਬਣਾ ਕੇ ਰੱਖਣੀ। ਜਦੋਂ ਵੀ ਮਨ ਡੋਲੇ, ਆਪਣਾ ਮਿਹਰ ਭਰਿਆ ਹੱਥ ਸਿਰ 'ਤੇ ਰੱਖਣਾ। ਸੋ ਫਾਲਤੂ ਦੀਆਂ ਸੋਚਾਂ ਸੋਚਣ ਨਾਲੋਂ ਬੈਟਰ ਹੈ ਕਿ ਜਦੋਂ ਵੀ ਮਨ ਉਦਾਸ ਹੋਵੇ ਤਾਂ ਉੱਠ ਕੇ ਕੋਈ ਕੰਮ ਕਰਨ ਲੱਗ ਪਓ, ਗੁਰਬਾਣੀ ਪੜ੍ਹੋ, ਆਪਣੇ ਕਿਸੇ ਦੋਸਤ ਮਿੱਤਰ ਨਾਲ ਗੱਲਬਾਤ ਕਰੋ। ਆਟੋਮੈਟਿਕਲੀ ਉਹ ਨੈਗੇਟਿਵ ਥੋਟ ਜੋ ਤੁਹਾਡੇ ਦਿਮਾਗ 'ਚ ਆ ਰਹੇ ਨੇ, ਉਹ ਦੂਰ ਹੋ ਜਾਣਗੇ। ਕਿਉਂਕਿ ਸਾਡਾ ਦਿਮਾਗ ਵੀ ਇਸ ਤਰ੍ਹਾਂ, ਜਦੋਂ ਆਪਾਂ ਨੈਗੇਟਿਵ ਸੋਚਦੇ ਹਾਂ ਤਾਂ ਦਿਮਾਗ ਵਿੱਚ ਨੈਗੇਟਿਵ ਹੀ ਥੋਟ ਆਈ ਜਾਣਗੇ। ਉਸ ਦੇ ਉਲਟ ਜੇ ਆਪਾਂ ਚੰਗਾ ਸੋਚਾਂਗੇ, ਚੰਗੇ ਚੰਗੇ ਵਿਚਾਰ ਮਨ 'ਚ ਲਿਆਵਾਂਗੇ, ਤਾਂ ਉੱਦਾਂ ਦੀ ਸਾਡੀ ਸੋਚ ਬਣ ਜਾਂਦੀ ਹੈ। ਸੋ ਜਿਹੜਾ ਟਾਈਮ ਲੰਘ ਗਿਆ, ਉਹ ਦੁਬਾਰਾ ਤਾਂ ਆਉਣਾ ਨਹੀਂ ਹੁਣ। ਸੋ ਜਿਹੜਾ ਸਾਡੇ ਕੋਲ ਹੈ, ਉਹਦਾ ਤਾਂ ਸਹੀ ਵਰਤੋਂ ਕਰੀਏ। ਇਹ ਕਦੇ ਨਹੀਂ ਸੋਚਣਾ ਕਿ ਹਾਂ, ਮੈਂ ਲਾਈਫ 'ਚ ਕੁਛ ਕਰ ਨਹੀਂ ਪਾਇਆ, ਮੈਥੋਂ ਆਹ ਹੋ ਗਿਆ, ਮੈਥੋਂ ਉਹ ਹੋ ਗਿਆ। ਜੋ ਹੋ ਗਿਆ ਸੋ ਹੋ ਗਿਆ। ਹੁਣ ਜਿਹੜਾ ਟਾਈਮ ਸਾਡੇ ਕੋਲ ਹੈ, ਉਸ ਦੀ ਤਾਂ ਸਹੀ ਵਰਤੋਂ ਕਰੀਏ। ਸ਼ੁਰੂ ਸ਼ੁਰੂ ਵਿੱਚ ਪਰੇਸ਼ਾਨੀਆਂ ਤਾਂ ਆਉਂਦੀਆਂ ਨੇ, ਜਦੋਂ ਵੀ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ ਜਾਂ ਕੁਛ ਕੋਈ। ਮੈਂ ਇਹੀ ਕਹਾਂਗੀ ਕਿ ਆਪਣੇ ਆਪ ਨੂੰ ਟਾਈਮ ਦਿਓ। ਸਾਰੀ ਜ਼ਿੰਦਗੀ ਅਸੀਂ ਆਪਣੇ ਘਰ ਪਰਿਵਾਰ ਦੇ ਜ਼ਿੰਮੇਵਾਰੀਆਂ ਹੀ ਨਿਭਾਉਂਦੇ ਲੰਘਾ ਦਿੰਦੇ ਹਾਂ ਅਤੇ ਆਪਣੇ ਆਪ ਨੂੰ ਸਹੀ ਸਮਾਂ ਨਹੀਂ ਦੇ ਪਾਉਂਦੇ। ਆਪਣੇ ਆਪ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਹੈ। ਹਮੇਸ਼ਾ ਚੰਗਾ ਸੋਚੋ, ਚੰਗੇ ਵਿਚਾਰ ਆਪਣੇ ਮਨ ਵਿੱਚ ਲਿਆਓ, ਆਟੋਮੈਟਿਕਲੀ ਹੀ ਮਨ ਵਿੱਚ ਪੋਜ਼ੀਟਿਵਿਟੀ ਬਣੀ ਰਹਿੰਦੀ।